ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? ਤੇ ਆਪਾਂ ਅੱਜ ਆਏ ਆ ਫੇਰ ਪਾਰਕ ਦੇ ਵਿੱਚ ਤੇ ਫੁੱਲ ਵੇਖੋ ਕਿੰਨੇ ਸੋਹਣੇ ਆ। ਬਸ ਹੱਥ ਲਾਇਆ ਟੁੱਟ ਗਿਆ ਜੋ, ਤਾਂ ਕੋਈ ਗੱਲ ਨਹੀਂ, ਬਾਕੀ ਨਹੀਂ ਤੋੜਨੇ। ਤੇ ਇੱਧਰ ਵੇਖੋ, ਇਹ ਵੀ ਸਾਡਾ ਡਿਆ ਓ।
ਆ ਪੂਰਾ ਤੋੜ ਕੇ ਗੁੱਛਾ ਲੈ ਜਾ।
ਮੈਂ ਇੱਕ ਤੋੜਿਆ ਤੇ ਮੈਂ ਪਛਤਾਉਣ ਡਿਆ, ਤੂੰ ਪੂਰੇ ਗੁੱਛੇ ਨੂੰ ਕਹਿਣ ਡਈ ਤੋੜ ਕੇ ਲੈ ਜਾਣਾ।
ਕਿਉਂ, ਕਿਸੇ ਨੇ ਟੈਕਸ ਲਾ ਦੇਣਾ?
ਟੈਕਸ ਨਹੀਂ ਲਾ ਦੇਣਾ, ਲੱਗੇ ਸੋਹਣੇ ਲੱਗਦੇ ਆ, ਕਿੰਨੇ ਸੋਹਣੇ ਲੱਗਣ ਡੇ ਆ। ਤੇਰੀਆਂ ਫੋਟੋਆਂ ਵੀ ਖਿੱਚੂੰਗਾ ਇਹਦੇ 'ਚ, ਠੀਕ ਆ। ਬਸ ਆਪਾਂ ਇਸ ਤਰ੍ਹਾਂ ਹੀ ਅੱਜ ਮੈਂ ਕਿਹਾ ਚਲੋ ਪਾਰਕ ਪੂਰਕ ਦੇ ਵਿੱਚ ਘੁੰਮਣ ਜਾਂਦੇ ਹਾਂ।
ਆ ਵੀ ਆ ਚਿੱਟਾ ਫੁੱਲ।
ਉਹ ਚਿੱਟੇ ਫੁੱਲ ਦੂਜੇ ਆ, ਕੀ ਕਹਿੰਦੇ ਉਹਨਾਂ ਨੂੰ, ਜੈਸਮੀਨ ਦੇ ਆ ਉਹ।
ਜੈਸਮੀਨ।
ਜੈਸਮੀਨ ਕੌਣ ਹੁੰਦੀ ਹੈ ਜਿਹਦੇ ਫੁੱਲ ਆ? ਪਾਰਕ 'ਚ ਜੈਸਮੀਨ ਕੀ ਕਰਨ ਆਈ ਸੀ ਪਹਿਲਾਂ ਇਹ ਦੱਸੋ।
ਨੱਚਣ ਆਈ ਸੀ।
ਨੱਚਣ ਆਈ ਸੀ ਜੈਸਮੀਨ ਪਾਰਕ 'ਚ?
ਆਹੋ। ਆਹੋ।
ਤੇ ਉਹ ਫੁੱਲ ਲਾ ਕੇ ਚਲ ਗਈ।
ਆਹੋ।
ਤੇ ਤੂੰ ਕੀ ਕਰਨੀ ਫੁੱਲਾਂ ਨਾਲ?
ਤੋੜ।
ਨੱਕ ਚ ਲਾ ਲਾ ਇੱਕ, ਵੇਖੀ ਬੁਲਬੁਲੇ ਫੁੱਲਣੇ। ਇਹ ਕੀ ਬਣ ਗਈ ਤੂੰ?
ਨਹੀਂ ਸੈੱਟ ਬੈਠ ਰਹੇ ਨਾ।
ਉਹ ਇਹ ਛੋਟੇ ਫੁੱਲ ਆ ਥੋੜੇ।
ਛੋਟੇ ਆ।
ਹੂੰ ਇੱਥੇ ਮੈਂ ਸੋਚਦਾ ਪਾਰਕ ਪੂਰਕ ਦੇ ਵਿੱਚ ਨਾ ਅੰਬ ਉਂਬ ਵਗੈਰਾ, ਅਮਰੂਦ ਵਗੈਰਾ ਲੱਗੇ ਹੋਣੇ ਚਾਹੀਦੇ ਆ, ਬੰਦਾ ਖਾ ਖੂ ਤੇ ਲੈਂਦਾ। ਪਾਰਕ ਤੇ ਵੇਖੋ ਕਿੰਨੀ ਸੋਹਣੀ ਏ, ਕਿੰਨਾ ਜੰਗਲ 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 ਜੰਗਲ।
ਪਾਰਕ 'ਚ ਮੈਂ ਵੀ ਬਹੁਤ ਸੋਹਣੀ ਆ।
ਪਾਰਕ ਦੇ ਵਿੱਚ ਇਹ ਵੀ ਬਹੁਤ ਸੋਹਣੀ, ਵੇਖੋ ਇਹ ਲਾ ਕੇ ਪੀਲਾ ਜਿਹਾ ਫੁੱਲ ਤੇ ਤੁਰੀ ਫਿਰਦੀ ਜੋ। ਤੇ ਇੱਧਰ ਦੇਖ ਹਾਂ,
ਲੋਕਾਂ ਨੇ ਕਹਿਣਾ ਪੀਲੀਆ ਹੋ ਗਿਆ।
ਕਹਿੰਦੀ ਪੀਲੀਆ ਹੋ ਗਿਆ ਦੱਸ। ਇੱਧਰ ਦੇਖੋ ਆ ਸਾਡੇ ਪਾਰਕ 'ਚ ਵੀ ਆਇਆ ਜੋ, ਤੇ ਇਹਦਾ ਉਹੀ ਆ ਕੰਮ। ਤੇ ਕਾਰਟੂਨ ਵੇਖ ਲਏ, ਕਾਰਟੂਨ ਵੇਖ ਲਏ, ਕਾਰਟੂਨ ਵੇਖ ਲਏ, ਕੋਈ ਵੀ ਸੱਚੀ ਫਰੂਟ ਨਹੀਂ ਲੱਗਾ ਯਾਰ। ਲੈ ਇਹ ਕਰਨੀ ਆ ਵੇ, ਇੱਧਰ ਫੁੱਲ ਤਾਂ ਨੂੰ ਸੁੱਟ ਕੇ ਤੇ ਆਪ ਨੱਚਣ ਦੀ ਥੱਲੇ ਦੱਸ। ਪਾਰਕ ਦੇ ਵਿੱਚ ਇਹ ਕਰਨੀ ਆ। ਹੋਰ ਬਾਕੀ ਆ ਇੱਧਰ ਆ, ਇੱਧਰ ਆ, ਉਹ ਉਹ ਵਾਲੇ ਪੇੜ ਥੱਲੇ ਚੱਲ, ਉਹ ਵਾਲੇ, ਉਹ ਗਾੜੀ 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 ਚੱਲ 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 ਚੱਲ।
ਕੀ ਆ?
ਹੈਲੋ ਦੋਸਤੋ, ਇਹਨੂੰ ਮੈਂ ਭੂਤ ਚੰਬੜਾਉਣਾ। ਆਹ ਕਾਹਦਾ ਪੇੜ ਹੋਊਗਾ?
ਬਰਗਦ ਦਾ।
ਇਹਦੇ ਥੱਲੇ ਕੀ ਹੁੰਦੇ ਆ?
ਭੂਤ।
ਭੂਤ ਹੀ ਤੈਨੂੰ ਚੰਬੜਨੇ, ਵੇਖੀ ਰਾਤ ਨੂੰ ਡੈਣ ਬਣ ਕੇ ਭੱਜੀ ਫਿਰੇਂਗੀ ਕਮਰੇ 'ਚ।
ਮਾਸਟਰ ਆ ਮੈਂ।
ਭੂਤਾਂ ਦੀ। ਆ ਵੇਲਾ ਬਰਗਰ ਦਾ ਪੇੜ ਹੋ ਹਾ।
ਬਰਗਰ ਨਹੀਂ ਹੁੰਦਾ, ਉਹ ਬਰਗਦ ਹੁੰਦਾ।
ਵੇਖੋ ਜੀ ਪੇੜ ਵੇਖੋ, ਪੂਰਾ ਡਰਾਵਣਾ ਲੱਗਣ ਡਿਆ ਜੋ। ਤੇ ਜਾ ਥੱਲੇ ਜਾ ਹੋਰ।
ਐਵੇਂ ਜਾਉਂਦਾ ਉਹ ਤੋਤਾ, ਉਹ ਤੋਤਾ, ਉਹ ਉੱਤੇ ਪਿਆ।
ਤੇ ਫਿਰ ਕੀ ਹੋਇਆ? ਹੁਣ ਹੁਣ ਕਿਉਂ ਡਰਦੀ ਆ? ਕਿੱਥੇ ਆ? ਹੋ ਤੋਤੇ ਆ, ਫਿਰ ਕੀ ਹੋਇਆ? ਕਿੱਥੇ ਗਏ ਆ?
ਇੱਕ ਹੀ ਆ।
ਆਹੋ ਉਹ ਆ, ਉਹ ਬੈਠਾ,
ਮਿੱਠੂ ਫੜ ਲਈ ਮੇਰਾ ਮਿੱਠੂ, ਮੈਂ ਵੀ ਤੇ ਉਡਾਤਾ ਸੀ।
ਉਹ ਵੇਖੋ ਜੀ ਤੋਤੇ ਰਾਮ। ਚਲੋ ਕੋਈ ਗੱਲ ਨਹੀਂ।
ਤੇ ਮੇਰਾ ਮਿੱਠੂ ਉਡਾ ਦਿੱਤਾ ਸੀ ਇੱਕ ਫੜ।
ਤੇ ਮਿੱਠੂ ਉਹ ਬੋਲਦਾ ਨਹੀਂ ਤੇਰਾ, ਤੇ ਮਿੱਠੂ ਗੁੰਗਾ ਸੀ।
ਮਿੱਠੂ
ਆਹੋ ਮਿੱਠੂ ਆਵਾਜ਼ਾਂ ਦੇ ਉਹਨੂੰ।
ਆ ਜਾ, ਘਰ ਚਲੇ।
ਆਹੋ ਮਿੱਠੂ ਨੂੰ ਆਵਾਜ਼ਾਂ ਦੇਣ ਡਈ ਜੋ। ਸੂਰਜ ਵੀ ਉਹ ਅੱਖਾਂ 'ਚ ਸਿੱਧਾ ਪਈ ਜਾਂਦਾ, ਮੇਰੀਆਂ ਅੱਖਾਂ ਨੀ ਖੁੱਲਣ ਦੀਆਂ ਚੰਗੀ ਤਰ੍ਹਾਂ। ਮੈਂ ਤਾਂ ਕਰਕੇ ਡਿਆ, ਮੈਂ ਕਿਹਾ ਚਲੋ ਮਾੜਾ ਮੋਟਾ ਵਲੋਗ ਬਣਾ ਕੇ ਆਉਂਦੇ ਆ, ਕੀ ਕਰੀਏ ਫ੍ਰੀ ਹਾਂ ਥੋੜੇ ਜੇ, ਤਾਂ ਕਰਕੇ। ਉਹ ਫੇਰ ਨਾ ਦੰਦ ਬਣਾ ਲਏ ਅੱਗੇ ਲੱਗੂ ਨੂੰ ਵਿਚਾਰੇ ਨੇ, ਇਸ ਕਰਕੇ ਪਾਰਕ 'ਚ ਘੁੰਮਣ ਆ ਗਏ ਆ। ਹੁਣ ਥੋੜਾ ਬਾਜ਼ਾਰ ਨੂੰ ਜਾਣਾ ਆ
ਹਾਂਜੀ।
ਤੇ ਫਿਰ ਫੇਰ ਵੇਖੋ ਕੱਲ। ਨਾਲੇ ਆਪਣੀ ਅੱਜ ਵੀਡੀਓ ਨਹੀਂ ਪਾਈ ਗਈ, ਆਪਣੇ ਕੋਲ ਕੋਈ ਵੀ ਸ਼ਾਰਟ ਵੀਡੀਓ ਪਾਈ ਨਹੀਂ ਗਈ। ਨਾਲੇ ਦੋਸਤੋ YouTube ਦੇ ਉੱਤੇ ਤੁਸੀਂ ਵੇਖਦੇ ਨਹੀਂ ਵੀਡੀਓ ਸਾਡੀਆਂ, ਤੇ ਫਿਰ ਫਾਇਦਾ ਕੀ ਸਾਨੂੰ ਇੰਨੀਆਂ ਬਣਾਉਂਦਾ, ਸਾਨੂੰ ਮਿਹਨਤ ਕਰਨੀ ਪੈਣ ਡਈ। ਉਧਰੋਂ ਹਿਚਕੀ ਲੱਗ ਗਈ ਆ,
ਬੱਚੇ ਨਹਾਉਣ ਡਏ ਪਾਰਕ।
ਬੱਚੇ ਪਾਰਕ 'ਚ ਨਹਾਉਣ ਡੇ ਆ ਤੇ ਇਹ ਉਹਨਾਂ ਨੂੰ ਵੇਖਣ ਡਈ ਆ। ਆਪ ਨੀ ਤੇ ਨਹਾਤੀ, ਕਿੱਦਾਂ ਦੀ ਨਹਾਤੀ?
ਅੱਜ ਹੀ ਨਹਾਤੀ ਆ, ਸੌਰੀ, ਮੈਂ ਨਹੀਂ ਨਹਾਤਾ। ਚਲੋ ਕੋਈ ਗੱਲ ਨਹੀਂ, ਆਪਾਂ ਵੀ ਨਹਾ ਲਾਂਗੇ। ਬਾਕੀ ਵਲੋਗ ਜ਼ਰੂਰ ਵੇਖਿਆ ਕਰੋ, ਇਸ ਤਰ੍ਹਾਂ ਬਸ ਥੋੜੇ ਫਣੀ ਫੁਣੀ ਜੇ ਬਣਾਉਂਦੇ ਰਹੀਦਾ ਆਪਾਂ ਵਲੋਗ। ਠੀਕ ਹੈ ਦੋਸਤੋ।